ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਹੈ। ਚਲੋ ਜੀ, ਹੁਣ ਫਸਟ ਆਪਾਂ ਮਸਲੀਨ ਕਾਟਨ ਦੇ ਵਿੱਚ ਸੂਟ ਲੈ ਕੇ ਆਏ ਹਾਂ। ਹੁਣ ਸਮਰ ਆ ਰਹੀ ਹੈ, ਜਿੱਦਾਂ ਕਿ ਭੈਣਾਂ ਦੀ ਡਿਮਾਂਡ ਵੀ ਕੁਛ ਕਾਟਨ ਦੇ ਵਿੱਚ ਆ ਰਹੀ ਆ। ਠੀਕ ਹੈ ਜੀ, ਨਾਲ ਦੁਪੱਟੇ ਦੇ ਆਪਣੇ ਚਿਨੌਨ ਦੇ ਹੋਣਗੇ, ਬਹੁਤ ਸੋਹਣੇ ਦੁਪੱਟੇ ਹੋਣਗੇ। ਦੁਪੱਟਿਆਂ ਦੇ ਫੋਰ ਸਾਈਡ ਜਿਹੜੀ ਸੂਟ ਨਾਲ ਦੀ ਮਿਲਦੀ ਜੁਲਦੀ ਲੈਸ ਲੱਗੀ ਹੋਏਗੀ। ਠੀਕ ਹੈ ਜੀ, ਜਿੱਦਾਂ ਦਾ ਸੂਟ ਹੋਏਗਾ ਉਸ ਅਕੋਰਡਿੰਗ ਜਿਹੜੀ ਲੈਸ ਆਪਾਂ ਦੁਪੱਟਿਆਂ ਤੇ ਲਾਈ ਹੋਈ ਹੈ। ਠੀਕ ਹੈ ਜੀ, ਚੁੰਨੀਆਂ ਹੋਣਗੀਆਂ ਨਾਲ ਬਹੁਤ ਸੋਹਣੀਆਂ। ਠੀਕ ਹੈ ਜੀ, ਖੁੱਲੀਆਂ ਡੁੱਲੀਆਂ ਢਾਈ ਮੀਟਰ ਚੁੰਨੀ ਹੋਏਗੀ ਨਾਲ, ਤੇ ਨਾਲ ਸਭ ਦੇ ਫਿਨਿਸ਼ਿੰਗ ਪ੍ਰੋਪਰ ਕੀਤੀ ਹੋਏਗੀ ਲੈਸ਼ ਲਗਾ ਕੇ। ਬਾਕੀ ਜੀ ਤੁਸੀਂ ਚੈੱਕ ਕਰੀ ਚੱਲੋ, ਸੂਟਾਂ ਦੇ ਜਿਹੜੇ ਆ ਡਿਜ਼ਾਈਨ ਆ ਉਹ ਬਹੁਤ ਹੀ ਸੋਹਣੇ ਸੋਬਰ ਜਿਹੇ ਸਰਦਾਰੀ ਜਿਹੇ ਆ। ਠੀਕ ਹੈ ਜੀ, ਬਹੁਤ ਸੋਹਣੇ ਨੈਕ ਤੇ ਕੁਛ ਨਾ ਕੁਛ ਸਾਰੇ ਸੂਟਾਂ ਡਿਜ਼ਾਈਨ ਤੇ ਬਣਿਆ ਹੋਏਗਾ। ਕਿਸੇ ਦੇ ਪੋਟਲੀ ਬਟਨ ਲਗਾ ਕੇ ਡਿਜ਼ਾਈਨ ਕੀਤਾ ਹੋਏਗਾ, ਕਿਸੇ ਦੇ ਨਾਰਮਲੀ ਬਟਨਸ ਲੱਗੇ ਹੋਣਗੇ। ਠੀਕ ਹੈ ਜੀ, ਚੈੱਕ ਕਰੀ ਚਲੋ, ਕਾਫੀ ਇਹਦੇ ਵਿੱਚ ਆਪਣੇ ਕੋਲ ਕਲਰ ਹੈਗੇ ਆ ਤੇ ਕਾਫੀ ਇਹਦੇ ਵਿੱਚ ਪ੍ਰਿੰਟ ਹੈਗੇ ਆ। ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ, ਜਿਹੜਾ ਤੁਹਾਨੂੰ ਇਹਨਾਂ ਚੋਂ ਪ੍ਰਿੰਟ ਪਸੰਦ ਆਉਂਦਾ, ਜਿਹੜਾ ਕਲਰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਬੁੱਕ ਕਰਵਾ ਸਕਦੇ ਹੋ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ ਜੀ। ਨੈਕਸਟ ਆਪਾਂ ਤੁਹਾਨੂੰ ਦਿਖਾਵਾਂਗੇ ਹੈਂਡ ਵਰਕ ਦੇ ਵਿੱਚ। ਠੀਕ ਹੈ ਜੀ, ਪਿਓਰ ਟਿਸ਼ੂ ਸ਼ਿਮਰ ਦੇ ਵਿੱਚ ਸੂਟ ਹੋਏਗਾ ਇਹ। ਬਹੁਤ ਸੋਹਣਾ ਘੇਰਾ ਦੇਖੋ, ਡਿਜ਼ਾਈਨ ਸੋਬਰ ਜਿਹਾ ਕੀਤਾ ਹੋਇਆ ਆ। ਠੀਕ ਹੈ ਜੀ, ਘੇਰੇ ਤੇ, ਚਾਕਾਂ ਤੇ, ਬਾਜੂ ਤੇ, ਬਾਟਮ ਤੇ ਸੇਮ। ਠੀਕ ਹੈ ਜੀ, ਬਹੁਤ ਸੋਹਣਾ ਸਿੰਪਲ ਸੋਬਰ ਡਿਜ਼ਾਈਨ ਕੀਤਾ। ਅਗਰ ਇਹ ਹੈਂਡ ਵਰਕ ਤੁਸੀਂ ਕਿਸੇ ਵੀ ਕਲਰ ਤੇ ਕਰਾਉਣਾ ਜਾਂ ਕਿਸੇ ਵੀ ਫੈਬਰਿਕ ਤੇ, ਤਾਂ ਤੁਸੀਂ ਕਰਵਾ ਸਕਦੇ ਹੋ। ਨੈਕਸਟ ਆਪਣੇ ਕੋਲ ਆਹ ਵਾਲੇ ਸੂਟ ਹੋਣਗੇ, ਬਹੁਤ ਸੋਹਣੇ ਸ਼ਰਾਰੇ ਵਾਲੇ ਹੋਣਗੇ। ਇਹਨਾਂ ਦੇ ਤੁਸੀਂ ਕੋਈ ਡਰੈਸ ਬਣਾਉਣੀ, ਸ਼ਰਾਰਾ, ਗਰਾਰਾ ਜੋ ਬਣਵਾਉਣਾ ਹੈ, ਨਾਲ ਤੁਸੀਂ ਇਹਨਾਂ ਦੇ ਬਣਵਾ ਸਕਦੇ ਹੋ। ਠੀਕ ਹੈ ਜੀ, ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਚਾਰ ਕਲਰ ਹੋਣਗੇ। ਠੀਕ ਹੈ, ਚਾਰ ਤੋਂ ਪੰਜ ਕਲਰ ਹੋਣਗੇ, ਆਪਾਂ ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ। ਜਿਹੜਾ ਤੁਹਾਨੂੰ ਕਲਰ ਪਸੰਦ ਹੈ, ਡਿਜ਼ਾਈਨ ਪਸੰਦ ਆ, ਤੁਸੀਂ ਉਹ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਨੈਕਸਟ ਆਹ ਡਸ਼ੀਨ ਕਰੇਪ ਦੇ ਵਿੱਚ ਸੂਟ ਹੈ ਆਪਣੇ ਕੋਲ। ਬਹੁਤ ਸੋਹਣਾ ਦੇਖੋ, ਡਿਫਰੈਂਟ ਜਿਹਾ ਡਿਜ਼ਾਈਨ ਕੀਤਾ ਹੋਇਆ ਆ। ਸਾਰੀ ਸ਼ਰਟ ਤੇ ਡਿਜ਼ਾਈਨ ਕੀਤਾ ਹੋਏਗਾ, ਬੜਾ ਡਿਫਰੈਂਟ ਜਿਹਾ ਹੋਏਗਾ, ਨਾਲ ਪੈਚ ਵਰਕ ਲੱਗਾ ਹੋਏਗਾ। ਨੈਕਸਟ ਆਹ ਵਾਲਾ ਹੋਏਗਾ ਆਪਣਾ ਬਲੂ ਕਲਰ ਵਿੱਚ, ਜਿਹਦੇ ਹੈਂਡ ਵਰਕ ਦੇ ਫਰੰਟ ਤੇ ਕੀਤਾ, ਬੈਕ ਤੇ ਵੀ ਚੈੱਕ ਕਰੋ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਤੇ ਬਾਟਮ ਤੇ ਸਲੀਵਸ ਤੇ ਵਰਕ ਕੀਤਾ ਹੋਇਆ।
ਨੈਕਸਟ ਆਹ ਵਾਲਾ ਸੂਟ, ਇਹ 'ਤੇ ਵੀ ਪੈਚ ਵਰਕ ਲਗਾ ਕੇ, ਠੀਕ ਹੈ ਜੀ, ਗੋਟਾ ਪੱਤੀ ਦਾ ਵੀ ਕੰਮ ਕੀਤਾ ਹੋਇਆ ਬਹੁਤ ਸੋਹਣਾ, ਠੀਕ ਹੈ। ਬਾਜੂ ਤੇ, ਸਲੀਵਸ ਤੇ, ਚੁੰਨੀ ਤੇ ਬਹੁਤ ਸੋਹਣਾ ਕੰਮ ਕੀਤਾ ਹੈ। ਪੈਚ ਵਰਕ ਲਗਾ ਕੇ ਜਿਹੜਾ ਉਹ ਵੀ ਬਹੁਤ ਸੋਹਣੇ ਡਿਜ਼ਾਈਨ ਰੈਡੀ ਕੀਤੇ ਹੋਏ। ਆਪਣੇ ਕੋਲ ਅਲੱਗ-ਅਲੱਗ ਡਿਜ਼ਾਈਨ, ਟਸ਼ੀਨ ਕਰੇਪ ਦੇ ਸਾਰੇ ਫੈਬਰਿਕ ਹੈ ਇਹ, ਠੀਕ ਹੈ ਜੀ। ਅਲੱਗ-ਅਲੱਗ ਡਿਜ਼ਾਈਨ ਹੋਣਗੇ ਤੇ ਅਲੱਗ-ਅਲੱਗ ਜਿਹੜੇ ਆਪਣੇ ਕੋਲ ਕਲਰ ਹੋਣਗੇ, ਠੀਕ ਹੈ ਜੀ। ਨੈਕਸਟ ਆ ਸੋਬਰ ਜਿਹਾ ਕਲਰ, ਅਗਰ ਤੁਸੀਂ ਲਾਈਕ ਕਰਦੇ ਆ ਤੁਸੀਂ ਇਹ ਵੀ ਬਾਏ ਕਰ ਸਕਦੇ ਹੋ। ਨੈਕਸਟ ਆਹ ਵਾਲਾ ਸੂਟ ਆ ਗਿਆ, ਇਹ ਵੀ ਆਪਣਾ ਨੈਚੁਰਲ ਕਰੇਪ ਤੇ ਹੋਏਗਾ ਜੀ। ਬਹੁਤ ਸੋਹਣਾ, ਇਹਦੇ ਤੇ ਵੀ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ, ਠੀਕ ਹੈ ਜੀ। ਨੈਕ, ਘੇਰਾ, ਚਾਕ, ਬਾਜੂ, ਸਲੀਵ ਸਭ ਕੁਝ। Thank you.